ਦਸੰਬਰ ਮਹੀਨੇ ਦੇ ਵਿੱਚ ਇੱਕ ਸੇਵਾ ਮੁਕਤ ਪੁਲਿਸ ਵਾਲੇ ਨੂੰ ਉਸ ਸਮੇਂ ਗੋਲੀਆਂ ਮਾਰ ਕੇ ਖਤਮ ਕੀਤਾ ਗਿਆ ਜਦੋਂ ਉਹ ਦੁੱਧ ਲੈਣ ਦੇ ਲਈ ਘਰੋਂ ਨਿਕਲੇ ਸੀ ਅਤੇ ਹੁਣ ਇਸ ਮਾਮਲੇ ਦੇ ਵਿੱਚ ਇੱਕ ਵੱਡਾ ਖੁਲਾਸਾ ਹੋਇਆ ਅਤੇ ਪਤਾ ਲੱਗਿਆ ਕਿ ਉਹਨਾਂ ਦੀ ਜਾਨ ਕਿਸੇ ਹੋਰ ਨੇ ਨਹੀਂ ਸਗੋਂ ਉਹਨਾਂ ਦੇ ਹੀ ਪੁੱਤ ਦੇ ਵੱਲੋਂ ਲਈ ਗਈ ਸੀ। ਬਠਿੰਡਾ ਪੁਲਿਸ ਨੇ ਦੋ ਹਫ਼ਤੇ ਪਹਿਲਾਂ ਦੇਰ ਸ਼ਾਮ ਨੂੰ ਮੁਲਤਾਨੀਆ ਰੋਡ ਤੇ ਹੋਏ ਇਸ ਹਾਦਸੇ ਨੂੰ ਲੈ ਕੇ ਸਾਰਾ ਮਾਮਲਾ ਸੁਲਝਾ ਲਿਆ ਤੇ ਇਸ ਦੇ ਪਿੱਛੇ ਦਾ ਕਾਰਨ ਵੀ ਦੱਸਿਆ ਕਿ ਆਖਿਰਕਾਰ ਪੜ੍ਹਾ ਲਿਖਾ ਕੇ ਜਵਾਨ ਕੀਤੇ ਇਸ ਪੁੱਤ ਦੇ ਵੱਲੋਂ ਹੀ ਆਪਣੇ ਪਿਓ ਨੂੰ ਕਿਉਂ ਖਤਮ ਕੀਤਾ ਗਿਆ। ਇਸ ਦਾ ਕਾਰਨ ਮ੍ਰਿਤਕ ਦਾ ਕਥਿਤ ਭਰਜਾਈ ਲੱਗਦੀ ਪੁਲਿਸ ਦੀ ਥਾਣੇਦਾਰਨੀ ਦੇ ਕੋਲ ਰਿਹਾਇਸ਼ ਅਤੇ ਆਪਣੀ ਪਤਨੀ ਦੇ ਨਾਲ ਵਿਵਾਦ ਹੋਣਾ ਸਾਹਮਣੇ ਆਇਆ। ਸੇਵਾ ਮੁਕਤ ਥਾਣੇਦਾਰ ਓਮ ਪ੍ਰਕਾਸ਼ ਦੀ ਹੱਤਿਆ ਮਾਮਲੇ ਦੇ ਵਿੱਚ ਥਾਣਾ ਕੈਨਾਲ ਕਲੋਨੀ ਪੁਲਿਸ ਨੇ ਮ੍ਰਿਤਕ ਦੇ ਮੁੰਡੇ ਹਰਸਿਮਰਨਜੀਤ ਉਰਫ ਜੱਗਾ ਨੂੰ ਗ੍ਰਿਫਤਾਰ ਕੀਤਾ ਹੈ। ਥਾਣਾ ਕੈਨਾਲ ਕਲੋਨੀ ਦੇ ਵਿੱਚ ਇਸ ਮਾਮਲੇ ਦੇ ਵਿੱਚ ਅਣਪਛਾਤੇ ਕਾਤਲ ਦੇ ਖਿਲਾਫ ਮੁਕੱਦਮਾ ਦਰਜ ਹੋਇਆ ਸੀ। ਤਫਤੀਸ਼ ਦੇ ਦੌਰਾਨ ਮ੍ਰਿਤਕ ਓਮ ਪ੍ਰਕਾਸ਼ ਦੀਆਂ ਧੀਆਂ ਉਰਮਿਲਾ ਸ਼ਰਮਾ ਅਤੇ ਰੇਖਾ ਸ਼ਰਮਾ ਦੇ ਵੱਲੋਂ ਬਿਆਨ ਦਿੱਤੇ ਗਏ ਅਤੇ ਇਸੇ ਦੇ ਆਧਾਰ ਤੇ ਹਰਸਿਮਰਨਜੀਤ ਸਿੰਘ ਉਰਫ ਜੱਗਾ ਨੂੰ ਇਸ ਮਾਮਲੇ ਦੇ ਵਿੱਚ ਨਾਮਜ਼ਦ ਕੀਤਾ ਗਿਆ। ਪੁਲਿਸ ਨੇ ਇਹ ਜਾਣਕਾਰੀ ਤਾਂ ਨਹੀਂ ਦਿੱਤੀ ਕਿ ਦੋਵੇਂ ਕਿਸ ਰਿਸ਼ਤੇ ਕਾਰਨ ਇਕੱਠੇ ਰਹਿ ਰਹੇ ਸਨ, ਪਰ ਇੰਨਾ ਜ਼ਰੂਰ ਦੱਸਿਆ ਗਿਆ ਕਿ ਕਥਿਤ ਛੋਟੀ ਥਾਣੇਦਾਰ ਮ੍ਰਿਤਕ ਓਮ ਪ੍ਰਕਾਸ਼ ਦੇ ਪਿੰਡ ਦੀ ਹੀ ਰਹਿਣ ਵਾਲੀ ਸੀ। ਡੀਐਸਪੀ ਸਿਟੀ ਹਰਬੰਸ ਸਿੰਘ ਧਾਲੀਵਾਲ ਨੇ ਪ੍ਰੈਸ ਕਾਨਫਰੰਸ ਵੀ ਕੀਤੀ, ਜਿਸ ਦੇ ਵਿੱਚ ਦੱਸਿਆ ਗਿਆ ਕਿ ਵੀਹ ਦਸੰਬਰ ਦੀ ਸ਼ਾਮ ਨੂੰ ਦੋ ਹਜ਼ਾਰ ਚੌਵੀ ਦੇ ਵਿੱਚ ਇਹ ਘਟਨਾ ਘਟੀ ਸੀ। ਕਰੀਬ ਛੇ ਸਾਢੇ ਛੇ ਵਜੇ ਇਤਲਾਹ ਮਿਲੀ ਸੀ ਕਿ ਸੇਵਾ ਮੁਕਤ ਸਬ ਇੰਸਪੈਕਟਰ ਓਮ ਪ੍ਰਕਾਸ਼ ਪੁੱਤਰ ਰਾਮ ਸਰੂਪ ਪੰਡਿਤ ਵਾਸੀ ਕੋਠੇ ਭੈਣੀ ਜੈਤੋ ਜ਼ਿਲ੍ਹਾ ਫਰੀਦਕੋਟ ਹਾਲ ਆਬਾਦ ਨੇ ਲਾਲ ਸਿੰਘ ਬਸਤੀ ਬਠਿੰਡਾ ਦੀ ਗੋਲੀ ਮਾਰ ਕੇ ਜਾਨ ਲਈ ਗਈ। ਉਹਨਾਂ ਦੱਸਿਆ ਕਿ ਇਸ ਮਾਮਲੇ ਦੀ ਪੜਤਾਲ ਦੇ ਦੌਰਾਨ ਇਹ ਸਾਹਮਣੇ ਆਇਆ ਕਿ ਉਸ ਦਾ ਆਪਣੀ ਪਤਨੀ ਦੇ ਨਾਲ ਅਦਾਲਤ ਦੇ ਵਿੱਚ ਤਲਾਕ ਅਤੇ ਖਰਚੇ ਦਾ ਕੇਸ ਚੱਲ ਰਿਹਾ ਸੀ। ਉਹਨਾਂ ਦੱਸਿਆ ਕਿ ਮ੍ਰਿਤਕ ਓਮ ਪ੍ਰਕਾਸ਼ ਪਿਛਲੇ ਪੰਦਰਾਂ ਵੀਹ ਸਾਲਾਂ ਤੋਂ ਆਪਣੇ ਘਰ ਨਹੀਂ ਗਿਆ ਸੀ ਅਤੇ ਕਤਲ ਤੋਂ ਪਹਿਲਾਂ ਤੱਕ ਲਾਲ ਸਿੰਘ ਬਸਤੀ ਦੇ ਵਿੱਚ ਪੁਲਿਸ ਦੀ ਇੱਕ ਏਐਸਆਈ ਦੇ ਕੋਲ ਹੀ ਰਹਿੰਦਾ ਹੁੰਦਾ ਸੀ। ਇਹ ਵੀ ਪਤਾ ਲੱਗਿਆ ਕਿ ਇਹ ਏਐਸਆਈ ਮ੍ਰਿਤਕ ਦੀ ਰਿਸ਼ਤੇ ਦੇ ਵਿੱਚੋਂ ਭਰਜਾਈ ਲੱਗਦੀ ਹੈ, ਪਰ ਦੋਵਾਂ ਦੇ ਵਿਚਕਾਰ ਰਿਸ਼ਤੇ ਦੇ ਬਾਰੇ ਉਹਨਾਂ ਦੇ ਵੱਲੋਂ ਕੁਝ ਕਹਿਣ ਤੇ ਪਾਸਾ ਵੱਟਿਆ ਗਿਆ। ਇਸ ਮੌਕੇ ਤੇ ਇਹੀ ਪਤਾ ਲੱਗਿਆ ਕਿ ਕਿਸੇ ਬਿਮਾਰੀ ਦੇ ਕਾਰਨ ਉਸ ਦੀ ਮਾਤਾ ਅਤੇ ਓਮ ਪ੍ਰਕਾਸ਼ ਦੀ ਪਤਨੀ ਦੀ ਅਚਾਨਕ ਜਾਨ ਚਲੀ ਗਈ ਸੀ। ਮੌਤ ਅਤੇ ਘਰੇਲੂ ਕਲੇਸ਼ ਦੇ ਕਾਰਨ ਮੁਲਜ਼ਮ ਦਿਮਾਗੀ ਤੌਰ ਤੇ ਪਰੇਸ਼ਾਨ ਚੱਲ ਰਿਹਾ ਸੀ ਅਤੇ ਉਹਨਾਂ ਦੱਸਿਆ ਕਿ ਮ੍ਰਿਤਕ ਨੇ ਕੁਝ ਮਹੀਨੇ ਪਹਿਲਾਂ ਹੀ ਪਰਿਵਾਰ ਦੀ ਜਾਇਦਾਦ ਤੇ ਕਰਜ਼ਾ ਲਿਆ ਸੀ, ਜਿਸ ਕਰਕੇ ਮੁਲਜ਼ਮ ਨੂੰ ਸ਼ੱਕ ਸੀ ਕਿ ਉਸ ਦਾ ਪਿਤਾ ਸਭ ਕੁਝ ਬਰਬਾਦ ਕਰ ਦੇਵੇਗਾ। ਉਹਨਾਂ ਦੱਸਿਆ ਕਿ ਇਸ ਤੋਂ ਗੁੱਸੇ ਦੇ ਵਿੱਚ ਆ ਕੇ ਹੀ ਪੁੱਤ ਜੱਗੇ ਨੇ ਆਪਣੇ ਪਿਤਾ ਨੂੰ ਗੋਲੀਆਂ ਮਾਰ ਕੇ ਖਤਮ ਕਰ ਦਿੱਤਾ ਅਤੇ ਵਾਰਦਾਤ ਵਾਲੀ ਥਾਂ ਤੋਂ ਫਰਾਰ ਹੋ ਗਿਆ ਸੀ।
ਵੀਹ ਬਾਰਾਂ ਦੋ ਹਜ਼ਾਰ ਚੌਵੀ ਨੂੰ ਸ਼ਾਮ ਨੂੰ ਸਾਢੇ ਕੁ ਛੇ ਵਜੇ ਡੀਡੀ ਟਾਵਰ ਜਿਹੜਾ ਮੁਲਤਾਨੀਆ ਰੋਡ ਤੇ ਹੈਗਾ, ਉੱਥੇ ਸਾਡੇ ਇੱਕ ਰਿਟਾਇਰਡ ਇੰਸਪੈਕਟਰ ਓਮ ਪ੍ਰਕਾਸ਼ ਸੀ, ਉਹਦੇ ਕਿਸੇ ਨਾਮਲੂਮ ਵਿਅਕਤੀ ਨੇ ਫੈਰ ਮਾਰ ਕੇ ਉਹਦਾ ਕਤਲ ਕਰ ਦਿੱਤਾ ਸੀ।
ਚੁੱਪ ਕਰ ਜਾ।
ਸਾਨੂੰ ਇਹ ਜਾਣਕਾਰੀ ਮਿਲੀ। ਜਾਣਕਾਰੀ ਤੋਂ ਬਾਅਦ ਅਸੀਂ ਮੌਕੇ ਤੇ ਜਾ ਕੇ ਮੌਕਾ ਮੁਲਾਹਜ਼ਾ ਕਰ ਕੀਤਾ, ਸਾਰਾ ਕੁਝ ਕਰਕੇ ਅਸੀਂ ਜਿਹੜੀ ਇਹਦੀ ਐਫ ਆਈ ਆਰ ਦਰਜ ਕੀਤੀ। ਉਸ ਤੋਂ ਬਾਅਦ ਮਾਨਯੋਗ ਸਾਡੇ ਐਸ ਐਸ ਪੀ ਸਾਹਿਬ ਦੇ ਅਮਨੀਤ ਕੌਂਡਲ ਜੀ ਆਈ ਪੀ ਐਸ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਜਿਹੜੀ ਸੀ ਅਸੀਂ ਐਸ ਐਚ ਓ ਕੈਨਾਲ ਨੇ ਇਹਦੀ ਡੂੰਘਾਈ ਨਾਲ ਤਫਤੀਸ਼ ਕੀਤੀ। ਤਾਂ ਦੌਰਾਨ ਤਫਤੀਸ਼ ਜਿਹੜਾ ਸੀਗਾ ਮਰਨ ਵਾਲਾ ਓਮ ਪ੍ਰਕਾਸ਼ ਸੀਗਾ, ਉਹ ਕਾਫੀ ਸਾਲਾਂ ਤੋਂ ਜਿਹੜਾ ਆਪਦੇ ਘਰ ਨਹੀਂ ਜਾਂਦਾ ਸੀ। ਉਹਦਾ ਆਪਣੀ ਵਾਈਫ ਦੇ ਨਾਲ ਜਿਹੜਾ ਸੀ ਤਲਾਕ ਦਾ ਕੇਸ ਵੀ ਚੱਲਦਾ ਸੀ ਤੇ ਮਾਨਯੋਗ ਅਦਾਲਤ ਦੇ ਵਿੱਚ ਉਹਦਾ ਖਰਚੇ ਦਾ ਕੇਸ ਵੀ ਚੱਲਦਾ ਸੀਗਾ, ਜਿਹਦੇ ਕਰਕੇ ਪੰਦਰਾਂ ਵੀਹ ਸਾਲ ਤੋਂ ਆਪਣੇ ਘਰ ਨਹੀਂ ਜਾ ਰਿਹਾ ਸੀ। ਇੱਥੇ ਇੱਕ ਸਾਡੇ ਲੇਡੀ ਐਸਆਈ ਹੈਗੀ ਮਧੂਬਾਲਾ, ਉਹ ਉਹ ਉਹਦੇ ਪਿੰਡ ਦੀ ਰਹਿਣ ਵਾਲੀ ਹੈ ਤੇ ਉਹਦੀ ਰਿਸ਼ਤੇਦਾਰ ਵੀ ਹੈ, ਉਹ ਉਹਦੇ ਘਰ ਵਿੱਚ ਰਹਿ ਰਿਹਾ ਸੀ। ਤਾਂ ਇਸ ਤਰ੍ਹਾਂ ਅਸੀਂ ਇਹਦੀ ਜਦੋਂ ਡੂੰਘਾਈ ਨਾਲ ਪੜਤਾਲ ਕੀਤੀ ਤਾਂ ਹੌਲੀ ਹੌਲੀ ਜਿਹੜਾ ਇਸ ਦਾ ਪਰਿਵਾਰਕ ਜਿਹੜਾ ਸੀਗਾ ਸਾਨੂੰ ਥੋੜ੍ਹਾ ਜਿਹਾ ਡਿਸਪਿਊਟ ਉਹਦੇ ਵਿੱਚ ਨਜ਼ਰ ਆਇਆ। ਤਾਂ ਐਸ ਐਚ ਓ ਸਾਹਿਬ ਤੇ ਇਹਨਾਂ ਦੀ ਟੀਮ ਨੇ ਜਿਹੜਾ ਸੀਗਾ ਕੱਲ੍ਹ ਜਿਹੜਾ ਓਮ ਪ੍ਰਕਾਸ਼ ਹੈ ਉਹਦਾ ਬੇਟਾ ਹਰਸਿਮਰਨਜੀਤ ਸਿੰਘ ਉਰਫ ਜੱਗਾ, ਜਿਹਨੇ ਇਹ ਉਸ ਦਿਨ ਕਤਲ ਕੀਤਾ ਸੀਗਾ, ਉਹਨੂੰ ਕੱਲ੍ਹ ਗ੍ਰਿਫਤਾਰ ਕਰ ਲਿਆ। ਉਹਦੇ ਵਿੱਚੋਂ ਜਿਹੜੀ ਦਨਾਲੀ ਜਿਹੜੀ ਹੈਗੀ ਹੈ ਬੰਦੂਕ, ਉਹ ਵੀ ਬਰਾਮਦ ਕਰ ਲਈ ਹੈ ਤੇ ਦੋ ਉਹਦੇ ਜਿਹੜੇ ਉਸ ਦਿਨ ਖੋਲ ਚੱਲੇ ਸੀ ਉਹ ਵੀ ਬਰਾਮਦ ਕਰ ਲਏ।
ਲਾਇਸੈਂਸੀ ਸੀ ਉਹਦੀ
ਜਿਹੜੀ ਰਾਈਫਲ ਹੈ,
ਰਿਲੇਸ਼ਨ ਸੀਗਾ ਜੀ ਦੋਨਾਂ ਦਾ?
ਰਫਲ?
ਜਿਹੜੀ ਹਾਂ ਜਿਹੜੀ ਉਹਦੀ ਗਨ ਹੈਗੀ ਆ ਉਹ ਲਾਇਸੈਂਸੀ ਹੈ, ਉਹਦੇ ਦੋਸ਼ੀ ਦੇ ਨਾਮ ਤੇ ਹੀ ਹੈ ਜਿਹੜੀ ਹੈ ਰਜਿਸਟਰ।
ਬੇਟੇ ਨੇ ਕੀ ਦੱਸਿਆ ਵੀ ਕਿਉਂ ਮਾਰਿਆ, ਕਾਰਨ ਕੀ?
ਇਹਦੀ ਜਦੋਂ ਬੇਟੇ ਤੋਂ ਪੁੱਛਗਿੱਛ ਕੀਤੀ ਹੈਗੀ ਹੈ ਤਾਂ ਇੱਕ ਤਾਂ ਇਹ ਕਾਫੀ ਸਮੇਂ ਤੋਂ ਘਰ ਨਹੀਂ ਜਾ ਰਿਹਾ ਸੀ। ਇੱਕ ਦੋ ਕੁ ਮਹੀਨੇ ਪਹਿਲਾਂ ਜਿਹੜੇ ਓਮ ਪ੍ਰਕਾਸ਼ ਸੀਗੇ ਉਹਨਾਂ ਦੀ ਵਾਈਫ ਦੀ ਦੋ ਕੁ ਮਹੀਨੇ ਪਹਿਲਾਂ ਡੈਥ ਹੋ ਗਈ ਕਿਸੇ ਬਿਮਾਰੀ ਕਾਰਨ। ਇੱਕ ਤਾਂ ਉਹ ਰੀਜ਼ਨ ਮੰਨਦਾ ਕਿ ਜਿਹੜਾ ਘਰ ਦਾ ਕਲੇਸ਼ ਸੀ, ਦਿਮਾਗੀ ਪਰੇਸ਼ਾਨੀ ਸੀਗੀ ਉਹਦੀ ਮਾਤਾ ਨੂੰ, ਜਿਹਦੇ ਕਰਕੇ ਉਹਦੀ ਡੈਥ ਹੋਈ ਆ। ਸੈਕਿੰਡ ਜਿਹੜਾ ਹੈਗਾ ਇਹਨਾਂ ਦੀ ਜਿਹੜੀ ਥੋੜ੍ਹੀ ਬਹੁਤ ਪ੍ਰਾਪਰਟੀ ਸੀਗੀ ਜੈਤੋ ਦੇ ਵਿੱਚ, ਉਸ ਪ੍ਰਾਪਰਟੀ ਤੇ ਇਹਦੇ ਫਾਦਰ ਨੇ ਦੋ ਚਾਰ ਮਹੀਨੇ ਪਹਿਲਾਂ ਲੋਨ ਲੈ ਲਿਆ ਸੀ, ਜਿਹਦੇ ਕਰਕੇ ਉਸ ਨੂੰ ਲੱਗਿਆ ਕਿ ਜੋ ਕੁਝ ਮੇਰੇ ਕੋਲੇ ਹੈਗਾ ਉਹ ਸਾਰਾ ਕੁਝ ਮੇਰਾ ਬਾਪ ਹੈ ਜਿਹੜਾ ਖਤਮ ਕਰ ਦੂਗਾ, ਜਿਸ ਰੰਜਿਸ਼ ਦੇ ਤਹਿਤ ਉਸਨੇ ਆਪਣੇ ਪਿਤਾ ਦਾ ਕਤਲ ਕੀਤਾ।
ਮਧੂਬਾਲਾ ਦੇ ਨਾਲ ਕਿਸ ਤਰ੍ਹਾਂ ਦੇ ਕਿਸ ਤਰ੍ਹਾਂ ਦੇ
ਉਹਦੇ ਉਹ ਉਹਨਾਂ ਦੀ ਰਿਸ਼ਤੇਦਾਰ ਹੈਗੀ ਹੈ ਜੀ, ਉਸ ਦੇ ਪਿੰਡ ਦੀ ਹੀ, ਉੱਥੋਂ ਦੀ ਰਿਸ਼ਤੇਦਾਰੀ ਵਿੱਚ ਉਹਦੀ ਭਰਜਾਈ ਵਗੈਰਾ ਲੱਗਦੀ ਹੈ, ਉਹਦੇ ਨਾਲ ਉਹ ਰਹਿ ਰਿਹਾ ਸੀ। ਅੱਗੇ ਰਿਲੇਸ਼ਨਾਂ ਬਾਰੇ ਆਪਾਂ ਕੋਈ ਉਹਦੀ ਡਿਟੇਲ 'ਚ ਆਪਾਂ ਨੂੰ ਜਾਣਕਾਰੀ ਹੈ
ਸਰ, ਪਹਿਲਾਂ ਵੀ ਇਸ ਤੇ ਕੋਈ ਮਾਮਲਾ ਦਰਜ ਹੈ?
ਨਹੀਂ ਜੀ, ਇਸ ਤੇ ਪਹਿਲਾਂ ਕੋਈ ਮੁਕੱਦਮਾ ਦਰਜ ਨਹੀਂ।
ਕੰਮ ਕੀ ਕਰਦਾ ਸੀ ਇਹ ਲੜਕਾ?
ਇਹ ਪ੍ਰਾਈਵੇਟ ਤੇ ਜਿਹੜਾ ਸਿਕਿਉਰਿਟੀ ਗਾਰਡ ਦਾ ਕੰਮ ਕਰਦਾ, ਜਿਹੜਾ ਕੈਸ਼ ਵਗੈਰਾ ਆਪਣੇ ਜਿਹੜਾ ਆ ਹੈਗਾ, ਨਹੀਂ ਏਟੀਐਮ ਨਹੀਂ, ਜਿਹੜਾ ਆਪਣਾ ਮਾਰਟ ਹੈਗਾ ਡੀ ਮਾਰਟ, ਇਹਦੇ ਵਿੱਚ ਕੈਸ਼ ਵੈਨ ਦੇ ਉੱਪਰ ਜਿਹੜਾ ਸੀਗਾ ਇਹ ਨੌਕਰੀ ਕਰਦਾ ਸੀਗਾ ਪ੍ਰਾਈਵੇਟ।
ਏਟੀਐਮ ਚ?
ਜਾਂ ਮੇਨ ਪ੍ਰਾਪਰਟੀ ਦਾ dispute?
Main property dispute, ਆਪਣੇ ਘਰ ਨਹੀਂ ਜਾਂਦਾ ਸੀਗਾ, ਇਹ ਪ੍ਰਾਪਰਟੀ ਤੇ ਲੋਨ ਲੈ ਲਿਆ ਸੀਗਾ, ਜਿਹਦੇ ਕਾਰਨ ਉਹਨੂੰ ਇਹ ਸੀ ਵੀ ਜਿਹੜਾ ਸਾਰੀ ਮੇਰੀ ਪ੍ਰਾਪਰਟੀ ਇਹ ਸਾਰੀ ਖਤਮ ਕਰ ਦੂਗਾ।
ਰਹਿ ਕਿੱਥੇ ਰਿਹਾ ਸੀ ਜੀ ਬੇਟਾ?
ਬੇਟਾ ਉਹਦਾ ਜੈਤੋ ਆਪਣੇ ਘਰ ਦੇ ਵਿੱਚ ਰਹਿ ਰਿਹਾ ਸੀ।
ਮੈਰਿਡ ਹੈ ਜੀ ਲੜਕਾ ਜਿਹੜਾ?
ਉਹਦਾ ਬੇਟਾ ਮੈਰਿਡ ਹੈ ਜੀ, ਉਹਦੇ ਇੱਕ ਅੱਗੇ ਬੇਟੀ ਵੀ ਹੈ।
ਇਹ ਕਾਹਦੇ ਤੇ ਆਇਆ ਸੀਗਾ ਜੀ ਇਹ?
ਇਹ ਮੋਟਰਸਾਈਕਲ ਤੇ ਆਇਆ ਸੀਗਾ ਜੀ, ਮੋਟਰਸਾਈਕਲ ਵੀ ਇਹਦਾ ਆਪਦਾ ਹੀ ਹੈ। ਮੋਟਰਸਾਈਕਲ ਤੇ ਆਇਆ ਸੀ ਤੇ ਮੋਟਰਸਾਈਕਲ ਤੇ ਚਲਾ ਗਿਆ ਸੀ।
ਸਰ, ਇਹ ਆਪਣਾ ਜ- ਜਿਹਨੂੰ ਮਾਰਿਆ ਗਿਆ ਸੀ, ਇਹ ਕਦੋਂ ਰਿਟਾਇਰ ਹੋਏ ਸੀ ਜੀ? ਆਪਣਾ ਕੀ ਰੈਂਕ ਤੇ ਸੀ ਇਹ?
ਇਹ ਇੰਸਪੈਕਟਰ ਰਿਟਾਇਰ ਹੋਇਆ ਅਹ, ਸ਼ਾਇਦ ਦੋ ਹਜ਼ਾਰ ਨੌਂ ਦੇ ਵਿੱਚ ਰਿਟਾਇਰ ਹੋਇਆ।
ਬਠਿੰਡੇ ਸੀ ਪੋਸਟ?
ਬਠਿੰਡੇ ਪੋਸਟਿੰਗ ਸੀ। ਵੀਹ ਬਾਰਾਂ ਦੋ ਹਜ਼ਾਰ ਚੌਵੀ ਨੂੰ ਸ਼ਾਮ ਨੂੰ ਸਾਢੇ ਛੇ ਵਜੇ ਡੀਡੀ ਟਾਵਰ ਜਿਹੜਾ ਮੁਲਤਾਨੀਆ ਰੋਡ ਤੇ ਹੈਗਾ, ਉੱਥੇ ਸਾਡੇ ਇੱਕ ਰਿਟਾਇਰਡ ਇੰਸਪੈਕਟਰ ਓਮ ਪ੍ਰਕਾਸ਼ ਸੀ, ਉਹਦੇ ਕਿਸੇ ਨਾਮਲੂਮ ਵਿਅਕਤੀ ਨੇ ਫੈਰ ਮਾਰ ਕੇ ਉਹਦਾ ਕਤਲ ਕਰ ਦਿੱਤਾ ਸੀ।
ਭਾਈ ਕੌਣ ਨਹੀਂ?
ਸਾਨੂੰ ਇਹ ਜਾਣਕਾਰੀ ਮਿਲੀ। ਜਾਣਕਾਰੀ ਤੋਂ ਬਾਅਦ ਅਸੀਂ ਮੌਕੇ ਤੇ ਜਾ ਕੇ ਮੌਕਾ ਮੁਲਾਹਜ਼ਾ ਕਰ ਕੀਤਾ, ਸਾਰਾ ਕੁਝ ਕਰਕੇ ਅਸੀਂ ਜਿਹੜੀ ਇਹਦੀ ਐਫ ਆਈ ਆਰ ਦਰਜ ਕੀਤੀ। ਉਸ ਤੋਂ ਬਾਅਦ ਮਾਨਯੋਗ ਸਾਡੇ ਐਸਐਸਪੀ ਸਾਹਿਬ ਦੇ ਅਮਨੀਤ ਕੌਂਡਲ ਜੀ ਆਈਪੀਐਸ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਜਿਹੜੀ ਸੀ ਅਸੀਂ ਐਸਐਚਓ ਕੈਨਾਲ ਨੇ ਇਹਦੀ ਡੂੰਘਾਈ ਨਾਲ ਤਫਤੀਸ਼ ਕੀਤੀ। ਤਾਂ ਦੌਰਾਨੇ ਤਫਤੀਸ਼ ਜਿਹੜਾ ਸੀਗਾ ਮਰਨ ਵਾਲਾ ਓਮ ਪ੍ਰਕਾਸ਼ ਸੀਗਾ, ਉਹ ਕਾਫੀ ਸਾਲਾਂ ਤੋਂ ਜਿਹੜਾ ਆਪਦੇ ਘਰ ਨਹੀਂ ਜਾਂਦਾ ਸੀ। ਉਹਦਾ ਆਪਣੀ ਵਾਈਫ ਦੇ ਨਾਲ ਜਿਹੜਾ ਸੀ ਤਲਾਕ ਦਾ ਕੇਸ ਵੀ ਚੱਲਦਾ ਸੀ ਤੇ ਮਾਨਯੋਗ ਅਦਾਲਤ ਦੇ ਵਿੱਚ ਉਹਦਾ ਖਰਚੇ ਦਾ ਕੇਸ ਵੀ ਚੱਲਦਾ ਸੀਗਾ, ਜਿਹਦੇ ਕਰਕੇ ਪੰਦਰਾਂ ਵੀਹ ਸਾਲ ਤੋਂ ਆਪਣੇ ਘਰ ਨਹੀਂ ਜਾ ਰਿਹਾ ਸੀ। ਇੱਥੇ ਇੱਕ ਸਾਡੇ ਲੇਡੀ ਐਸਆਈ ਹੈਗੀ ਮਧੂਬਾਲਾ, ਉਹ ਉਹ ਉਹਦੇ ਪਿੰਡ ਦੀ ਰਹਿਣ ਵਾਲੀ ਹੈ ਤੇ ਉਹਦੀ ਰਿਸ਼ਤੇਦਾਰ ਵੀ ਹੈ, ਉਹ ਉਹਦੇ ਘਰ ਵਿੱਚ ਰਹਿ ਰਿਹਾ ਸੀ। ਤਾਂ ਇਸ ਤਰ੍ਹਾਂ ਅਸੀਂ ਇਹਦੀ ਜਦੋਂ ਡੂੰਘਾਈ ਨਾਲ ਪੜਤਾਲ ਕੀਤੀ ਤਾਂ ਹੌਲੀ ਹੌਲੀ ਜਿਹੜਾ ਇਸ ਦਾ ਪਰਿਵਾਰਕ ਜਿਹੜਾ ਸੀਗਾ ਸਾਨੂੰ ਥੋੜ੍ਹਾ ਜਿਹਾ ਡਿਸਪਿਊਟ ਉਹਦੇ ਵਿੱਚ ਨਜ਼ਰ ਆਇਆ। ਤਾਂ ਐਸਐਚਓ ਸਾਹਿਬ ਤੇ ਇਹਨਾਂ ਦੀ ਟੀਮ ਨੇ ਜਿਹੜਾ ਸੀਗਾ ਕੱਲ੍ਹ ਜਿਹੜਾ ਓਮ ਪ੍ਰਕਾਸ਼ ਹੈ, ਉਹਦਾ ਬੇਟਾ ਹਰਸਿਮਰਨਜੀਤ ਸਿੰਘ ਉਰਫ ਜੱਗਾ, ਜਿਹਨੇ ਇਹ ਉਸ ਦਿਨ ਕਤਲ ਕੀਤਾ ਸੀਗਾ, ਉਹਨੂੰ ਕੱਲ੍ਹ ਗ੍ਰਿਫਤਾਰ ਕਰ ਲਿਆ।